Audio Jungle.
Congress party ਜਿੰਦਾਬਾਦ, ਜੋਗਿੰਦਰ ਪਾਲ ਜਿੰਦਾਬਾਦ, ਜੋਗਿੰਦਰ ਪਾਲ ਜਿੰਦਾਬਾਦ। हमारा नेता कैसा हो, कैसा हो, ਜੋਗਿੰਦਰ ਪਾਲ ਜਿੰਦਾਬਾਦ, ਪ੍ਰਤਾਪ ਬਾਜਵਾ ਜਿੰਦਾਬਾਦ, ਰਾਜਾ ਵੜਿੰਗ ਜਿੰਦਾਬਾਦ, ਚੰਨੀ ਸਾਹਿਬ ਜਿੰਦਾਬਾਦ, ਕਾਂਗਰਸ ਪਾਰਟੀ।
ਹੋਰ ਚਾਹੀਦੇ ਇੱਕੋ ਹੀ ਚਾਹੀਦਾ ਸੀ।
ਯਾਰ ਰੌਲਾ ਭਾਈ
ਪਤਾ ਨਹੀਂ ਹੁਣ ਅਰੁਣ ਨੂੰ ਪਤਾ ਹੋਏਗਾ।
ਇੱਥੇ ਖੜੋਵੋ, ਇੱਥੇ ਹੀ, ਇੱਥੇ ਖੜੋ। ਪਾ ਕਿੱਥੇ ਆ? ਚੱਲ ਨਾਲ ਹੋ।
ਅਰੁਣ ਨੇ ਮਾੜਾ ਜਿਹਾ।
ਚਾਰ ਨੂੰ ਖਲੋ ਲਾਗੇ।
ਹਾਂਜੀ ਹਾਂਜੀ।
ਦੋ ਤਿੰਨ ਦਿਨਾਂ ਤੋਂ ਅਸੀਂ ਪੂਰੇ ਜਿਹੜੇ ਭੋਏ ਹਲਕੇ ਦੇ ਵਿੱਚ ਗਰੋਟੇ ਤੋਂ ਲੈ ਕੇ ਇੱਥੋਂ ਤੱਕ ਆ ਕੇ ਮੀਟਿੰਗਾਂ ਕਰ ਰਹੇ ਹਾਂ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਨੂੰ ਲੈ ਕੇ। ਉਹਦੇ ਵਿੱਚ ਜਿਹੜੀ ਆਪ ਸਰਕਾਰ ਆ, ਉਹਦੇ ਤੋਂ ਲੋਕੀ ਦੇਖਿਆ ਗਿਆ ਵੀ ਬਹੁਤ ਦੁਖੀ ਪਾਏ ਗਏ ਨੇ ਤੇ ਸਾਡੀ ਜਿਹੜੀ ਕਾਂਗਰਸ ਪਾਰਟੀ ਆ, ਉਹਨਾਂ ਨੂੰ ਜਿਹੜੇ ਸਾਡੇ ਐਕਸ ਐਮ ਐਲ ਏ ਨੇ ਜੋਗਿੰਦਰਪਾਲ ਨੇ, ਉਹਦੇ ਪਿਛਲੀ ਕਾਰਗੁਜ਼ਾਰੀ ਕਰਕੇ ਲੋਕੀ ਉਹਨਾਂ ਨੂੰ ਬੜਾ ਪਸੰਦ ਕਰ ਰਹੇ ਨੇ ਔਰ ਸਾਨੂੰ ਸਾਰੇ ਪਿੰਡਾਂ ਦੇ ਵਿੱਚ ਭਰਵਾਂ ਹੁੰਗਾਰਾ ਮਿਲ ਰਿਹਾ। ਔਰ ਮੈਂ ਆਸ ਜਤਾਨਾ ਵੀ ਇਹਨਾਂ ਲੋਕਾਂ ਦੀ ਜਿਹੜੀ ਵੋਟਰ ਨੇ, ਜਿਹੜੀ ਜਨਤਾ ਜਨਾਰਦਨ ਆ, ਇਹਦੇ ਸਹਿਯੋਗ ਨਾਲ ਆਉਣ ਵਾਲੇ ਜਿਹੜੀਆਂ ਸੰਮਤੀਆਂ ਜ਼ਿਲ੍ਹਾ ਪ੍ਰੀਸ਼ਦ ਆ, ਉਹਦੇ ਵਿੱਚੋਂ ਵੱਧ ਤੋਂ ਵੱਧ ਸਾਡੀਆਂ ਭੋਏ ਹਲਕੇ ਦੇ ਵਿੱਚ ਸੀਟਾਂ ਜਿੱਤੀਆਂ ਜਾਣਗੀਆਂ। ਔਰ ਇੱਥੇ ਇਹਦੇ ਵਿੱਚੋਂ ਹੀ ਜਿਹੜਾ ਅਸੀਂ ਦੋ ਹਜ਼ਾਰ ਸਤਾਈ ਦਾ ਜਿਹੜਾ ਆ ਉਹ ਅਸੀਂ ਭਵਿੱਖ ਦੇਖ ਰਹੇ ਹਾਂ, ਉਹਦੇ ਵਿੱਚ ਉਹੀ ਨੀਂਹ ਪੱਥਰ ਸਾਡਾ ਇੱਥੇ ਵਿੱਚ ਰੱਖਿਆ ਜਾਣਾ। ਮੈਂ ਜਿਹਨੇ ਜਿੰਨੇ ਪਿੰਡਾਂ ਵਿੱਚ ਅਸੀਂ ਮੀਟਿੰਗਾਂ ਕੀਤੀਆਂ ਨੇ ਚੌਧਰੀ ਸ਼੍ਰੀ ਜੋਗਿੰਦਰਪਾਲ ਜੀ ਦੇ ਰਹਿਨੁਮਾਈ ਵਿੱਚ, ਉਹਦੇ ਵਿੱਚ ਲੋਕਾਂ ਨੇ ਸਾਨੂੰ ਬਹੁਤ ਜ਼ਿਆਦਾ ਹੁੰਗਾਰਾ ਦਿੱਤਾ ਆ ਔਰ ਆਸ਼ਵਾਸਨ ਦਿਖਾਇਆ ਵੋਟਾਂ ਨੇ ਵੋਟਰਾਂ ਨੇ ਦਵਾਇਆ ਵੀ ਅਸੀਂ ਜਿਹੜੀ ਆ ਕਾਂਗਰਸ ਪਾਰਟੀ ਨਾਲ ਅਸੀਂ ਚੱਲਾਂਗੇ ਔਰ ਸਾਨੂੰ ਉਮੀਦ ਆ ਵੀ ਅਸੀਂ ਵੱਧ ਤੋਂ ਵੱਧ ਬੰਦੇ ਜਿਹੜੇ ਸਾਡੇ ਇੱਥੋਂ ਕੈਂਡੀਡੇਟ ਜਿੱਤਣਗੇ ਔਰ ਅਸੀਂ ਸੰਮਤੀਆਂ ਅਤੇ ਜ਼ਿਲ੍ਹਾ ਪ੍ਰੀਸ਼ਦ ਵਿੱਚ ਆਪਣੇ ਜਿਹੜੇ
ਇੱਕ ਯੂਥ ਚਿਹਰਾ ਜਿਹੜਾ ਆ ਅੰਕਿਤ ਠਾਕੁਰ ਦਿੱਤਾ ਗਿਆ, ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਇਹਨਾਂ?
ਜਿਹੜੇ ਅੰਕਿਤ ਠਾਕੁਰ ਦੇ ਨਾਲ ਕੀ ਨਾਲ ਤੇਰਾ ਸਵਰਨ ਸਰਬਣ ਸਿੰਘ, ਇਹਨਾਂ ਨੂੰ ਜਿਹੜੇ ਇਲਾਕੇ ਦੇ ਵਿੱਚ ਨੇ ਨੇ ਸਾਡੇ ਬੇਸਿਕਲੀ ਜਿਹੜੇ ਪਿੰਡ ਨੇ ਕਾਂਗਰਸੀ ਨੇ ਔਰ ਇਹਨਾਂ ਨੂੰ ਵੀ ਜਿਹੜਾ ਨਾ ਲੋਕਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ। ਜਿਹੜੇ ਪਿਛਲੇ ਜਿਹੜੇ ਪੰਜ ਸਾਲ ਜਿਹੜੇ ਨੇ ਚੌਧਰੀ ਜਿਹੜੇ ਸ਼੍ਰੀ ਜੋਗਿੰਦਰਪਾਲ ਹੋਣਾ ਨੇ ਜਿਹੜੇ ਪਿਛਲੇ ਪੰਜ ਸਾਲ ਜਿਹੜੇ ਕੰਮ ਕੀਤੇ ਆ ਲੋਕਾਂ ਦੇ ਵਿੱਚ, ਜਿਹੜੇ ਲੋਕਾਂ ਦੀ ਮਦਦ ਕੀਤੀ ਆ, ਜਿਹੜੇ ਮੇਰੇ ਭਰਾ ਪਹਿਲੇ ਦੱਸਿਆ ਉਹਨਾਂ ਨੇ ਨਾਜੋਵਾਲ ਸਾਹਿਬ ਨੇ ਵੀ ਲੋਕਾਂ ਦੀ ਫੀਸਾਂ ਭਰੀਆਂ ਨੇ, ਲੋਕਾਂ ਨੂੰ ਘਰਾਂ ਵਾਸਤੇ ਮਕਾਨਾਂ ਵਾਸਤੇ ਪੈਸੇ ਦਿੱਤੇ ਨੇ, ਆਪਣੀ ਜੇਬ ਵਿੱਚੋਂ ਦਿੱਤੇ ਨੇ ਔਰ ਕਿਸੇ ਨਾਲ ਕੋਈ ਧੱਕਾ ਨਹੀਂ ਕੀਤਾ। ਹਰ ਇੱਕ ਬੰਦੇ ਦੀ ਗੱਲ ਸੁਣੀ ਹੈ। ਚੌਵੀ ਘੰਟੇ ਉੱਥੇ ਜਨਤਾ ਦਰਬਾਰ ਲੱਗਦਾ ਰਹਿੰਦੇ ਦਫ਼ਤਰ, ਕਿਸੇ ਨੂੰ ਕਿਸੇ ਦੀ ਸਿਫਾਰਸ਼ ਦੀ ਲੋੜ ਨਹੀਂ ਪੈਂਦੀ। ਸਿੱਧੇ ਬੰਦੇ ਜਿਹੜੇ ਲੋਕੀ ਨਾਲ ਆ ਕੇ ਉਹਦੇ ਨਾਲ ਮਿਲਦੇ ਸੀ, ਆਪਣੀ ਪਰੇਸ਼ਾਨੀ ਦੱਸਦੇ, ਉਹਦਾ ਹੱਲ ਕਰਾਉਂਦੇ ਸੀ। ਉਹਦਾ ਜਿਹੜਾ ਕ੍ਰੈਡਿਟ ਆ ਇਹਨਾਂ ਕੈਂਡੀਡੇਟਾਂ ਨੂੰ ਮਿਲ ਰਿਹਾ ਅਤੇ ਇਹਨਾਂ ਦੀ ਬਦੌਲਤ ਇਹਨਾਂ ਨੇ ਜਿੱਤ ਜਾਣਾ ਆ। ਔਰ ਇਹਨਾਂ ਨੂੰ ਲੋਕਾਂ ਦਾ ਵੀ ਚਲੋ ਦੂਸ ਦੂਸਰੀ ਜਿਹੜੀ ਸਰਕਾਰ ਆਪ ਸਰਕਾਰ ਆ, ਉਹਦੇ ਕੋਲੋਂ ਵੀ ਲੋਕੀ ਬਹੁਤ ਦੁਖੀ ਨੇ ਉਹਦੀਆਂ ਪਾਲਸੀਆਂ ਤੋਂ ਔਰ ਉਹਦੇ ਕੰਮਾਂ ਕਾਰਾਂ ਤੋਂ। ਕੋਈ ਕੰਮ ਕੋਈ ਵਿਕਾਸ ਦਾ ਕੰਮ ਕੋਈ ਹੋਇਆ ਨਹੀਂ ਇੰਨਾ ਕੁ ਜਿੰਨਾ ਕੁ ਕਹਿ ਸਕੀਏ ਅਸੀਂ। ਚਲੋ ਸਰਕਾਰਾਂ ਸੜਕਾਂ ਛੁੜਕਾਂ 'ਤੇ ਸਾਰੀਆਂ ਸਰਕਾਰਾਂ ਬਣਾਉਂਦੀਆਂ ਨੇ, ਪਰ ਲੋਕਾਂ ਦੇ ਇੰਡੀਵਿਜੂਅਲ ਕੰਮ ਵੀ ਨਹੀਂ ਹੋ ਰਹੇ। ਉਹਦੇ ਕਰਕੇ ਲੋਕਾਂ ਨੇ ਜਿੰਨੀਆਂ ਆਸਾਂ ਨਾਲ ਉਹਨਾਂ ਨੂੰ ਆਸਾਂ ਉਮੀਦਾਂ ਨਾਲ ਬਣਾਇਆ ਸੀ, ਉਹੀ ਉਹ ਆਸਾਂ ਦੇ ਉੱਤੇ ਉਹ ਸਰਕਾਰ ਜਿਹੜੀ ਆ ਪੂਰੀ ਨਹੀਂ ਉਤਰ ਸਕੀ। ਇਸ ਕਰਕੇ ਲੋਕਾਂ ਦਾ ਜਿਹੜਾ ਰੁਝਾਨ ਆ ਉਹ ਕਾਂਗਰਸ ਪਾਰਟੀ ਵੱਲ ਆ। ਇਸ ਕਰਕੇ ਕਾਂਗਰਸ ਪਾਰਟੀ ਜਿਹੜੀ ਆ ਇਹ ਮੈਨੂੰ ਉਮੀਦ ਹੈ ਵੀ ਜਿਹੜੀ ਸਾਡੇ ਹਲਕੇ ਦੇ ਵਿੱਚ ਵਧੀਆ ਮਾਰਜਨ ਨਾਲ ਜਿੱਤੇਗੀ ਔਰ ਵਧੀਆ ਇਹਦੇ ਬਹੁਤੇ ਕੈਂਡੀਡੇਟ ਦੇ ਜਿਹੜੇ ਨੇ ਜਿੱਤ ਕੇ ਆਉਣਗੇ। ਇਹਨਾਂ ਗੱਲਾਂ ਨਾਲ ਹੀ ਮੈਂ ਇਜਾਜ਼ਤ ਚਾਹੁੰਦਾ। ਜੈ ਹਿੰਦ।
ਦੇਖੋ ਜੀ, ਅੱਜ ਮੈਂ ਦੋ ਤਿੰਨ ਦਿਨ ਦਾ ਨਿਕਲਿਆ ਹੋਇਆ। ਪਹਿਲੇ ਤੇ ਮੈਂ ਸਾਰੇ ਲੋਕਾਂ ਦਾ ਧੰਨਵਾਦ ਕਰਦਾ ਵੀ ਲੋਕੀ ਪੂਰੇ ਉਤਸ਼ਾਹ ਦੇ ਨਾਲ ਮਾਨ ਸਨਮਾਨ ਕਰ ਰਹੇ ਆ ਔਰ ਅੱਜ ਤਿੰਨ ਦਿਨ ਤੋਂ ਲਗਾਤਾਰ ਕੋਈ ਆਮ ਆਦਮੀ ਪਾਰਟੀ ਛੱਡ ਕੇ ਸ਼ਾਮਲ ਹੋ ਰਿਹਾ, ਕੋਈ ਬੀਜੇਪੀ ਛੱਡ ਕੇ ਸ਼ਾਮਲ ਹੋ ਰਿਹਾ। ਮੇਰੇ ਵੱਲੋਂ ਉਹਨਾਂ ਲੋਕਾਂ ਦਾ ਸਾਰਿਆਂ ਦਾ ਧੰਨਵਾਦ ਹੈ ਦਿਲ ਦੀ ਗਹਿਰਾਈਆਂ ਤੋਂ। ਔਰ ਖਾਸ ਤੌਰ ਦੇ ਉੱਤੇ ਸਾਰੇ ਲੋਕਾਂ ਨੂੰ ਤੁਹਾਡੇ ਚੈਨਲ ਰਾਹੀਂ ਅਪੀਲ ਕਰਦਾ ਵੀ ਇਕਮੁੱਠ ਹੋ ਕੇ ਸਾਰੇ ਇਹ ਜਿਹੜੀ ਮਾੜੀ ਸਰਕਾਰ ਔਰ ਲੋਟੂ ਸਰਕਾਰ ਜਿਹੜੀ ਆਈ ਹੈ, ਇਹਨਾਂ ਦਾ ਨੀਂਹ ਪੱਥਰ ਜਿਹੜਾ ਹੈ, ਇਹ ਜ਼ਿਲ੍ਹਾ ਪ੍ਰੀਸ਼ਦ ਤੇ ਸੰਮਤੀਆਂ ਦੇ ਇਲੈਕਸ਼ਨਾਂ ਵਿੱਚ ਅੰਤ ਹੋਣਾ। ਦੋ ਹਜ਼ਾਰ ਸਤਾਈ ਦਾ ਜਿਹੜਾ ਨੀਂਹ ਪੱਥਰ ਹੈ, ਉਹ ਵੀ ਇੱਥੋਂ ਹੀ ਰੱਖਿਆ ਜਾਣਾ। ਤੇ ਮੇਰੀ ਫੇਰ ਸਾਰੇ ਲੋਕਾਂ ਅੱਗੇ ਬੇਨਤੀ ਹੈ ਵੀ ਤੁਸੀਂ ਤਗੜੇ ਹੋ ਕੇ ਵੋਟਾਂ ਕਾਂਗਰਸ ਪਾਰਟੀ ਨੂੰ ਪਾਉਣੀਆਂ। ਬਾਕੀ ਮੈਂ ਜਿੱਥੇ ਜਿੱਥੇ ਵੀ ਜਿਹੜੇ ਜਿਹੜੇ ਪਿੰਡ ਜਾ ਰਿਹਾ, ਬੜਾ ਹੁੰਗਾਰਾ ਮਿਲਦਾ ਪਿਆ, ਬੜੇ ਲੋਕੀ ਪਿਆਰ ਕਰ ਰਹੇ ਆ। ਔਰ ਮੈਨੂੰ ਲੱਗਦਾ ਵੀ ਅਗਰ ਇਸੇ ਤਰ੍ਹਾਂ ਰਿਹਾ ਤੇ ਨਿਸ਼ਚਿਤ ਹੈ ਆਮ ਆਦਮੀ ਪਾਰਟੀ ਤੇ ਬੀਜੇਪੀ ਦਾ ਸਫਾਇਆ ਹੋਏਗਾ ਤੇ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਹੋਏਗਾ। ਮੈਂ ਫਿਰ ਸਾਰਿਆਂ ਅੱਗੇ ਅਪੀਲ ਕਰਦਾ ਵੀ ਤਗੜੇ ਹੋ ਕੇ ਤੁਸੀਂ ਚੌਦਾਂ ਤਰੀਕ ਨੂੰ ਕਾਂਗਰਸ ਪਾਰਟੀ ਨੂੰ ਵੋਟਾਂ ਪਾ ਕੇ ਤੇ ਤਗੜਿਆਂ ਕਰਨਾ, ਮਜ਼ਬੂਤ ਕਰਨਾ। ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ। ਜੈ ਹਿੰਦ।